ਅੱਜ ਮੋਹਾਲੀ ਪੁਲਿਸ ਦੀ A G T F team ਜਦੋਂ ਗੈਂਗਸਟਰ ਜੱਸਾ ਹੈਪੋਵਾਲ ਨੂੰ ਰਿਕਵਰੀ ਦੇ ਲਈ ਲੈ ਕੇ ਜਾ ਰਹੀ ਸੀ, ਤਾਂ ਰਸਤੇ ਦੇ ਵਿੱਚ ਜੱਸਾ ਹੈਪੋਵਾਲ ਨੇ ਪੁਲਿਸ ਤੇ ਫਾਇਰਿੰਗ ਕਰਤੀ। ਇਹ ਜੋ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ ਜ਼ੀਰਕਪੁਰ ਦੀਆਂ ਹਨ। ਇਸ ਘਟਨਾ ਤੇ ਪੁਲਿਸ ਤੇ ਜੱਸਾ ਹੈਪੋਵਾਲ ਦੇ ਵਿਚਾਲੇ ਫਾਇਰਿੰਗ ਹੋਈ। ਇਸੇ ਦੌਰਾਨ ਜੱਸਾ ਹੈਪੋਵਾਲ ਗੈਂਗਸਟਰ ਜ਼ਖਮੀ ਹੋ ਗਿਆ, ਉਸ ਦੇ ਦੋ ਗੋਲੀਆਂ ਲੱਗੀਆਂ।
ਅੱਜ ਮੋਹਾਲੀ ਡਿਸਟ੍ਰਿਕਟ ਵਿੱਚ A G T F ਦੀ ਟੀਮ ਗੈਂਗਸਟਰ ਜੱਸਾ ਹੈਪੋਵਾਲ ਨੂੰ ਲੈ ਕੇ ਰਿਕਵਰੀ ਲਈ ਜਾ ਰਹੀ ਸੀਗੀ, ਜਦੋਂ ਅ, ਜਿਸ ਥਾਂ ਤੇ ਇਸਨੇ ਇੱਕ ਪਿਸਟਲ ਲੁਕੋਈ ਸੀਗੀ ਤੇ ਇਸ ਗੈਂਗਸਟਰ ਨੇ ਕਸਟਡੀ ਤੋਂ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਦੇ ਵਿੱਚ A G T F team ਨੂੰ ਫਾਇਰ ਕਰਨਾ ਪਿਆ ਇਸ ਨੂੰ ਕਸਟਡੀ ਤੋਂ ਭੱਜਣ ਤੋਂ ਰੋਕਣ ਲਈ। ਫਾਇਰਿੰਗ ਦੇ ਵਿੱਚ ਗੈਂਗਸਟਰ ਦੇ ਦੋਵੇਂ ਲੱਤਾਂ ਦੇ ਵਿੱਚ ਗੋਲੀ ਲੱਗੀ ਹੈ। He has been injured. ਇਹ ਜੱਸਾ ਹੈਪੋਵਾਲ ਯੂਐਸ ਬੇਸਡ ਸੋਨੂ ਖੱਤਰੀ ਦੇ ਗੈਂਗ ਦਾ ਐਕਟਿਵ ਮੈਂਬਰ ਹੈ ਅਤੇ ਛੇ ਮਰਡਰਸ ਦੇ ਵਿੱਚ ਇਨਵੋਲਵਡ ਹੈ। ਅਸੀਂ ਇਨਸੀਡੈਂਟ ਦੀ ਫੋਰੈਂਸਿਕਲੀ ਤੇ ਸਾਇੰਟੀਫਿਕਲੀ ਜਾਂਚ ਕਰ ਰਹੇ ਹੈਗੇ। ਫੋਰੈਂਸਿਕ ਟੀਮ ਮੌਕੇ ਤੇ ਪਹੁੰਚ ਗਈ ਹੈ। Punjab Police is fully committed to fight against organized crime as per directions of Chief Minister Bhagwant Mann ji.